ਨਹੀਂ ਸਾਡਾ ਬਾਰਡਰ ਨਹੀਂ ਹੁੰਦਾ ਸਾਡੇ ਵਿੱਚ ਪਿਆਮ ਚਕਰੀਪੀ ਰਹੂਗੀ ਹੁਣ ਪੰਜਾਬ ਇੱਕ ਐਫਰ ਜਿਆ ਸੁਪਾ ਤੇ ਨਾਲ ਲੱਗਦਾ ਹਰਿਆਣਾ ਵੀ ਇਹੋ ਜਿਹੇ ਸੁਪਾ ਜਿੱਥੇ ਸਿੱਖ ਖੇਤੀ ਕਰਦੇ ਆਂ ਰਾਜਸਥਾਨ ਦੇ ਵਿੱਚ ਵੀ ਕਰਦੇ ਆਂ ਬੱਧਿਆ ਪ੍ਰਦੇਸ਼ ਯੂਪੀ ਦੇ ਵਿੱਚ ਵੀ ਕਰਦੇ ਆਂ ਤੇ ਜਿਹੜੀ ਹੁਣ ਜਿੰਸ ਮੰਡੀਆਂ ਦੇ ਵਿੱਚ ਆ ਰਹੀ ਹੈ ਇਹਦੀ ਜਦੋਂ ਬਕਾਈ ਹੋਊਗੀ ਇਹ ਫੇਰ ਦੂਰ ਦੂਰ ਦੇ ਗੋਦਾਮਾਂ ਦੇ ਵਿੱਚ ਭੇਜੇ ਜਾਊਗੀ ਜਿੱਥੇ गढ़ੂਗੀ ਸੜੂਗੀ ਖਰਾਬ ਹੋਊਗੀ ਫੜ ਜੇ ਆਪਣਾ ਬਾਰਡਰ ਹੁਣ ਪਾਕਿਸਤਾਨ ਦੇ ਨਾਲ ਖੁੱਲਦਾ ਤੇ ਇਸ ਜਿੰਸ ਦੀ ਕੀਮਤ ਇੱਥੇ 24 ਰੁਪਇਆ ਕਿੰਟਲ ਮਿਲ ਰਹੀ ਹੈ ਆ ਨਾਲ ਇੱਥੋਂ ਲਾਹੌਰ ਸਰੋਤ ਅੰਦਰ ਸੋਨਾ ਮੇਜ ਹੈ ਇਸ ਤੋਂ ਸਾਡੇ ਨੇੜੇ ਵੀ ਪਾਕਿਸਤਾਨ ਦੀਆਂ ਮੰਡੀਆਂ ਹੈ ਉੱਥੇ ਜਾ ਕੇ ਜੇ ਵਿਕੂਗੀ ਇਹਦਾ ਭਾਅ 34 ਰੁਪਏ ਪ੍ਰਿੰਟਲ ਹੁੰਦਾ ਜਿਹਦਾ ਮਤਲਬ ਹੈ ਜਿਹੜਾ ਸਾਡਾ ਕਿਸਾਨ ਕਿਸਾਨ ਮਜ਼ਦੂਰ ਇੱਕ ਕੁਇੰਟਲ ਆਪਣੀ ਕਣਕ ਵੇਚਦਾ ਮੋਸ ਨੂੰ 1000 ਰੁਪਏ ਦਾ ਟਾਪਾ ਪੈ ਰਿਹਾ ਇਹ ਬੜੇ ਅਫਸੋਸ ਦੀ ਗੱਲ ਹੈ ਤੇ ਸਾਰੀ ਕਣਕ ਨੇ ਗਵਾਮਾਂ ਦੇ ਵਿੱਚ ਜਾਣਾ ਤੇ ਜੇ ਅਸੀਂ ਪਾਕਿਸਤਾਨ सेंट्रल ਏਸ਼ੀਆ ਉਜ਼ਬੇਕਿਸਤਾਨ ਇੰਨਾ ਮਲਖਾ ਦੇ ਵਿੱਚ ਭੇਜੀਏ ਸੇ ਫੇਰ ਤੜਕ ਜਦਮਾਂ ਦੇ ਵਿੱਚ ਸੜੂਗੀ ਨਹੀਂ ਖਰਾਬ ਨਹੀਂ ਹੋਊਗੀ ਇਸ ਸਿੱਧੀ ਕਣਕ ਦਾ ਆਟਾ ਬਣੂਗਾ ਆਟੇ ਦੇ ਫੇੜੇ ਬਣੂਗੇ ਫੇੜੇ ਦੀ ਰੋਟੀ ਬਣੂਗੀ ਇਸ ਕਣਕ ਨੇ ਇਸ ਤਰ੍ਹਾਂ ਆਪਣੀ ਮਨੁੱਖਤਾ ਦੀ ਫਾਇਦਾ ਦੇ ਲਈ ਖੱਪ ਤਾਉਣਾ ਹੈ ਗੀਤਾ ਇਸ ਕਣਕ ਨੇ ਬਹੁਤ ਖਰਾਬ ਹੋਣਾ ਚੋਰਾਂ ਠੱਡਾਂ ਨੇ ਵੇਚਣੀ ਹੈ ਔਰ ਬੀਜ ਨਾਲ ਇਸ ਨੇ ਖਰਾਬ ਹੋਣਾ ਸੁਸਰੀ ਪੈਣੀ ਹੈ ਚੂਹੇ ਨੇ ਖਾਣਾ ਪਰ ਜਿਹੜੀ ਸਾਡੀ ਸੈਂਟਰ ਦੀ ਸਰਕਾਰ ਹੈ ਇਹ ਕਹਿੰਦੀ ਹੈ ਕੀ ਇਹਦਾ ਖਾਤਮਾ ਸੋ ਸਲ ਵੀ ਖਾ ਜੇ ਚੂਹੇ ਵੀ ਖਾ ਜਾਣ ਚੋਰ ਵੀ ਲੁੱਟ ਕੇ ਲੈ ਜਾਣ ਪਰ ਮਨੁੱਖ ਤੇ ਮਨੁੱਖ ਦਾ ਵਿਚਨਾ ਪਵੇ ਜੋ ਕਰਕੇ ਉਹ ਮਨੁੱਖ ਮੁਸਲਮਾਨ ਹੈ ਇਹ ਸਾਰੀ ਪੁਲਸੀ ਇੱਜ਼ਤਵਾਦੀ ਹੈ ਅੱਜ ਜੇ ਬਾਰਡਰ ਫੁੰਦਾ ਤੇ ਤੁਹਾਨੂੰ ਮੈਂ ਦੱਸਦੇ इस देश की जीडीपी 1% उठते जाओगे ते 60 ਤੋਂ 70 ਲੱਖ بے ਰਜ਼ਗਾਰੀ ਖਤਮ ਹੋਊਗੀ ਤੁਹਾਨੂੰ ਕੋਈ ਨੌਜਵਾਨ ਭੁਖੀ ਝੱਟਾ ਬੇਚਦਾ ਨਹੀਂ ਨਜ਼ਰਾਊਗਾ ਉਹ ਆਪਣੇ ਕੰਮ ਤੇ ਧੱਦੇ ਤੇ ਲੱਗਿਆ ਹੋਊਗਾ ਉਹਦੇ ਕੋਲੇ ਨੌਕਰੀਆਂ ਹੋਣਗੀਆਂ ਉਹਦੇ ਕੋਲੇ ਪੈਸਾ ਆਊਗਾ ਉਹਨੂੰ ਕੀ ਲੋੜ ਹੋਣਗੀ ਕਿ ਕਦ ਸਬਾਕਮੇਟ ਦੇ ਛੱਟਾ ਵੇਚਦੇ ਭੁੱਖੀ ਵੇਚਦੇ ਇਹ ਪਿੰਨਫੁਲ ਇਹ ਜਿਹੜੀ ਬੀਜੇਪੀ ਆਰਐਸ ਸਰਕਾਰ ਹੈ ਇਹ ਜੋ ਕਰਕੇ ਸਿੱਖ ਤੇ ਮੁਸਲਮਾਨ ਦੇ ਖਿਲਾਫ ਹੈ ਇਸ ਕਰਕੇ ਸਾਰਾ ਢੋਂਸਾ ਇੰਨੇ ਰਚਾਇਆ ਹੋਇਆ ਹੈ ਅੱਜ ਸੁਪਰੀਮ ਕੋਰਟ ਦਾ ਕੋਖਾਪੜ ਦਾ ਫੈਸਲਾ ਹੋ ਰਿਹਾ ਹੈ ਜਿਹੜੀਆਂ ਹਿੰਦੂਆਂ ਦੀਆਂ ਸੰਸਥਾ ਹੈਗੀਆਂ ਉਹਨਾਂ ਦੇ ਵਿੱਚ ਮੁਸਲਮਾਨ ਪਾਉਂਗੇ ਸਭ ਮੇਰਾ ਮਤਲਬ ਹੈ ਕਿ ਇਹ ਮਤਸਵੀ ਸਰਕਾਰ ਇਸ ਨੇ ਆਪਣਾ ਬੇੜਾ ਬਿਠਾਉਣਾ ਹੈ ਤੇ ਨਾਲ ਸਾਡਾ ਬੇੜਾ ਇਹ ਵਸ਼ ਪਿਠਾਉਣਗੇ ਪਰ ਅਸੀਂ ਤਖੜੇ ਬਣੀਏ ਇਕ ਤਖੜੀਏ ਕਿਸਾਨ ਯੂਨੀਅਨਾਂ ਨੂੰ ਮੈਂ ਬੜੀ ਵਾਰੀ ਕਿਹਾ ਕਿ ਭਾਈ ਜਿਹੜਾ ਸਿਆਣਾ ਜਰਨੈਲ ਹੁੰਦਾ ਹੈ ਜੇ ਉਹਦਾ ਮੋਰਚਾ ਕਿਤੇ ਫੇਲ ਹੋ ਜੇ ਉਹ ਨਵਾਰੋ ਕਲਬ ਦਾ ਸੋਦੇ ਉਹਨਾਂ ਨੇ ਨਹੀਂ ਕੀਤਾ ਫਿਰ ਆਪਾਂ ਨੇ ਕਰਤਾ ਬਾਗਾ ਬਾਰਡਰ ਸੁਲੇਮਾਨ ਤੇ ਵੀ ਕਰ ਦਾਂਗੇ ਅਸੈਂ ਦੀ ਬਣਾ ਵੀ ਕਰ ਦਾਂਗੇ ਔਰ ਸਾਰੀ ਦੁਨੀਆ ਦੇ ਵਿੱਚ ਅਸੀਂ ਆਵਾਜ਼ ਰਠਾਵਾਂਗੇ ਕਿ ਸਾਡਾ ਖਾਤਮਾ ਕੀਤਾ ਜਾਂਦਾ ਹੈ ਇੱਥੇ ਟਰੈਕਟਰ ਬਣਦੇ ਆ ਕਮਾਈਆਂ ਬਣਦੀਆਂ ਖੇਤੀਬਾੜੀ ਦਾ ਸਮਾਨ ਬਣਦਾ ਔਰ ਪਹਿਲਾਂ ਦਿੱਲੀ ਜਾਂਦਾ ਫਿਰ ਅੰਮ੍ਰਿਤਸਰ ਜਾਂਦਾ ਫਿਰ ਕਰਾਚੀ ਆਉਂਦਾ ਫਿਰ ਜਿੱਥੇ ਆਪਾਂ ਖੜੇ ਆ ਇੱਥੋਂ 8 9 ਮੀਲ ਔਰ ਤੇ ਇੱਥੇ ਹੀ ਆ ਜਾਂਦਾ ਇੱਥੋਂ ਦਾ ਮਾਲ ਬਣਿਆ ਇੱਥੇ ਵਾਪਸ ਸਾਡੇ ਬਾਰਡਰ ਤੇ ਉੱਤੇ ਆਉਂਦਾ ਇਹਦਾ ਕੀ ਮਤਲਬ ਹੈ ਵੀ ਸਾਨੂੰ ਖਰਾਬ ਕਰਨੇ ਸਾਡੇ ਵਪਾਰੀ ਆ ਸਾਡੇ ਮਸ਼ੀਨ ਵਾਲੇ ਬਣਾਉਣ ਵਾਲੇ ਵੱਡੇ-ਵੱਡੇ ਉਹਦੇ ਇੱਥੇ ਇੰਜੀਨੀਅਰ ਆਲਖ ਨੇ ਸਾਰਿਆਂ ਨੂੰ ਸੰਘ ਕੀਤਾ ਹੋਇਆ ਹੈ ਜੀ ਅਸੀਂ ਘੱਟ ਗਿੰਚੀਆਂ ਨੂੰ ਰਹਿਣ ਦੀ ਜਗ੍ਹਾ ਆ ਬਾਜਵੇ ਦੇ ਉੱਤੇ ਇਨਜਾਮ ਲਾਥੇ ਕਿਉਂ ਪਾਕਿਸਤਾਨ ਨੂੰ ਕਿਵੇਂ ਪਤਾ ਲੱਗਿਆ ਜੀ ਉੱਥੋਂ ਕਿੰਨਾ ਬਰੂਦ ਆਇਆ ਹੁਣ ਸਾਡੇ ਸਾਰਿਆਂ ਦੇ ਤਨਕਾਤ ਪਾਕਿਸਤਾਨ ਦੇ ਨਾਲ ਕਿਹੜਾ ਸਖਾ ਜੀ ਨੇ ਤਲਕਾਤ ਨਹੀਂ ਹੈ ਉਹ ਸਾਡੀ ਧਰਤੀ ਹੈ ਸਾਨੂੰ ਤੋਂ ਗਾਂਧੀ ਜਰੂ ਜਿਹੜੇ ਇੰਗਰੇਜ਼ ਨੇ ਬੇਕਦਰ ਕੀਤਾ ਹੋਇਆ ਤੇ ਕਿਹੜਾ ਬੰਦਾ ਹੈ ਕੀ ਆਪਣੇ ਜੰਮ ਵਾਲੀ ਧਰਤੀ ਦੇ ਨਾਲ ਪਿਆਰ ਨਾਲ ਰੱਖੇ ਇਹ ਬਾਜਵੇਂ ਵੀ ਪਾਕਿਸਤਾਨੀ ਹੈਗੇ ਆ

ਕਿ ਅਸੀਂ ਕਿਉਂ ਨਹੀਂ ਆਪਣੇ ਘਰ ਵਾਪਸ ਜਾ ਸਕਦੇ ਇਹ ਬਹੁਤ ਭਾਰੇ 1947 ਦੇ ਵਿੱਚ ਜਿਹੜੇ ਸਾਡੇ ਵੱਡੇ-ਵੱਡੇ ਸਲਾਹ ਕਰਨ ਵਾਲੇ ਬੰਤੇ ਸੀਗੇ ਉਹਨਾਂ ਨੇ ਪੰਜਾਬ ਨੂੰ ਤੋੜ ਦਿੱਤਾ ਤੋੜਣ ਦਾ ਮਤਲਬ ਕੀ ਹੈ ਕਿ ਸਿੱਖ ਜਿਹੜੇ ਖੇਤਰੀ ਬਾੜੀ ਦੇ ਮਹਾਰਾਹ ਉਹ ਹੁਣ ਪਾਕਿਸਤਾਨ ਦੇ ਵਿੱਚ ਨਹੀਂ ਹੈ ਉੱਜ ਪੰਜਾਬ ਹਰਿਆਣਾ ਯੂਪੀ ਮੱਧ ਪ੍ਰਦੇਸ਼ ਦੇ ਵਿੱਚ ਤਰਾਈ ਦੇ ਵਿੱਚ ਜਿੱਥੇ ਮਣੀ ਮੂਹ ਹਜ਼ਾਰਾਂ ਲੱਖਾਂ ਨੂੰ ਕਰਨ ਸਾਨੂੰ ਦਿੰਦੇ ਐ ਮੈਂ ਇੱਕ ਵਸਾਤੀ ਗਿਆ ਸੀਗਾ ਪਾਕਿਸਤਾਨ ਤੇ ਮੈਂ ਹੈਰਾਨ ਹੋ ਗਿਆ ਹਾਂ ਜੀ ਵੀ ਅੱਜ ਪੱਟੀਆਂ ਹੋਈਆਂ ਇਸੇ ਤਰ੍ਹਾਂ ਉੱਥੇ ਪੱਟੀਆਂ ਛਕੀਆਂ ਪ੍ਰਸਾਦ ਸਿੰਘ ਜੀ ਉਹ ਇੱਕਸਾਰ ਨਹੀਂ ਸੀ ਗੋਟੀਆਂ ਦੇ ਵਿੱਚ ਗੁੱਲੀ ਡੰਡਾ ਸਹੀ ਹੁਣ ਜੇ ਗੁੱਲੀ ਡੰਡਾ ਕਰਕ ਤੋਂ ਜ਼ਿਆਦਾ ਹੋਏ ਫਿਰ ਸਵਾਦ ਕਰਕਾਣੀ ਹੈ ਇਹ ਸਾਰਾ ਘਾਟਾ ਪਾਕਿਸਤਾਨ ਨੂੰ ਪਿਆ ਜੰਨਾ ਨੇ ਸਿੱਖ ਬਾਹਰ ਕੱਢ ਤੇ ਗਾਂਧੀ ਦੇ ਡਾਇਰ ਨੂੰ ਤੇ ਹਕਮਦੇਵ ਉੱਤੇ ਅਜੇ ਵੀ ਆਪਾਂ ਨੂੰ ਅਕਲ ਹੋਣੀ ਚਾਹੀਦੀ ਹੈ ਕਿ ਜੇ ਪਰ ਬਾੜੂ ਹਥਿਆਰ ਮੋਤੀ ਤੇ ਵਿੱਚ ਸਾਹ ਕਹਿੰਦੇ ਆ ਕਿ ਗਜਰਾਤ ਦੇ ਵਿੱਚ ਨਾ ਡਿਗੇ ਕਿ ਇਹ ਨਾ ਪਾਕਿਸਤਾਨ ਪੰਜਾਬ ਨਾ ਇੰਡੀਆ ਪੰਜਾਬ ਦੇ ਵਿੱਚ ਜਗੇ ਸਾਡੀ ਵਿਰਾਸਤ ਖਤਮ ਹੁੰਦੀ ਹੈ ਸਾਡੀ ਮਨੁੱਖਤਾ ਖਤਮ ਹੁੰਦੀ ਹੈ ਜਿੰਨਾ ਪਿਆਰ ਇਹਨਾਂ ਨੂੰ ਗੁਜਰਾਤੀਆਂ ਨਾਲ ਹੈ ਉਨਾ ਹੀ ਪਿਆਰ ਸਾਡਾ ਪੰਜਾਬੀਆਂ ਦੇ ਨਾਲ ਹੈ ਵੇਸ਼ਾ ਕੋਈ ਵੀ ਮਜ਼ਬੂ ਹੋਵੇ ਜਿਹੜੀ ਕਾਂਗੜਾ ਦੀ ਚਾਹ ਬਣਦੀ ਹੈ ਉਗਦੀ ਹੈ ਵਦਮ ਦੀਏ ਇਹ ਸਾਰੇ ਅੰਬਰਸਰ ਤੋਂ ਅਫਗਾਨਿਸਤਾਨ ਜਾਇ ਕਰਦੇ ਸੀ ਇੱਥੇ ਰੋਕ ਲਾ ਕੇ ਇਹ ਜੱਤਵਾ ਨਹੀਂ ਉਹ ਵੀ ਖਤਮ ਕਰ ਦਿੱਤਾ ਹੈਗਾ ਸਾਰੇ ਪਾਸੇ ਸਾਨੂੰ ਹਨੇਰ ਦੇਖਦਾ ਜਿਹਨ ਕਦੇ ਦੇਖਦਾ ਹੀ ਨਹੀਂ ਇੰਦਾ ਬੁਰਾ ਹਾਲ ਇਹ ਦੁਕਾਨੇ ਆਪਣੇ ਬਗਵ ਦੇ ਕਰਕੇ ਸਾਡੇ ਉੱਤੇ ਕੀਤਾ ਜੇ ਬਾਰਡਰ ਖੁੱਲੂਗਾ ਨੌਕਰੀਆਂ ਪੈਦਾ ਹੋਣਗੀਆਂ 70 ਲੱਖ ਫਿਰ ਸਮਗਲ ਲਈ ਕਹੜਾ ਤਿਆਰ ਹੋਊਗਾ ਕੋਈ ਵੀ ਨਹੀਂ ਇਹਦੇ ਵਾਂਗ ਇਹ ਭਗਵਾਨ ਸਾਹਿਬ ਦੀ ਅਕਲ ਚੱਲੂਗੀ ਕਾਬਿਲ ਸ਼ਾਦੀ ਨਾ ਮੋਤੀ ਜੀ ਜਿਹੜੇ ਪਵਾੜੇ ਦੀ ਝੜਨੀ ਇਹਨਾਂ ਨੂੰ ਅਵੰਨੀ ਸਮਝਦਾ ਇਹ ਸਿਰਫ ਕਟਕੰਤਰੀ ਤੇ ਮੁਸਲਮਾਨਾਂ ਦੇ ਗੈਰ ਕੰਡਣ ਨੂੰ ਆਏ ਹੋਏ ਆ ਹੋਰ ਇਹਨਾਂ ਦਾ ਜੂਨ ਦਾ ਰਾਜ ਕਰਨ ਦਾ ਮਕਸਦ ਹੀ ਹੈ ਜੀ ਕਿ ਜੇ ਸਮਗਲਿੰਗ ਕਟੋਗੀ ਪਿਆਰ ਵਧੂਗਾ ਪਿਆਰ ਵਧਣ ਦੇ ਨਾਲ Hindu ਤੇ Musalman ਦੀ ਜਿਹੜੀ ਦੁਸ਼ਮਣੀ ਹੈ ਉਹ ਘਟੂਗੀ ਕਿਉਂ ਕਰਕੇ ਵਪਾਰ ਚੱਲਣਾ ਹੈ ਇਹਨੂੰ ਜਿਹੜਾ Hindu ਪੁੱਛਦਾ ਕਹਿੰਦਾ ਕਿ ਜੇ ਬਾਰਡਰ ਖੋਲਤਾ ਤਾਂ 테ਰਰਿਜ਼ਮ ਆ ਜਾਊਗੀ ਕਾਦੀ 테ਰਰਿਜ਼ਮ ਆਊਗੀ ਸਾਡਾ ਭਰਾ Hindu ਆਠ ਕਰਦਾ ਪੂਜਾ ਕਰਦਾ ਕਾਜੀ ਪੂਜਾ ਕਰਦਾ ਪੈਸੇ ਦੀ ਪੂਜਾ ਕਰਦਾ ਜੇ ਪੈਸੇ ਦੀ ਪੂਜਾ ਕਰਦਾ ਤੇ ਫਿਰ ਪੈਸਾ ਹੋਗਾ ਤੇਰੇ ਨਾਲ ਦਬਾਉਗੀ ਕਮੜੀਆਂ ਕਰਨਾ ਆਜ ਮਾਨ ਦਾ ਦੇ ਲਈ ਵਪਾਰ ਕਰਨ ਦੇ ਲਈ ਕਰਖਾ ਦੀ ਡਰੇਬਰੀ ਕਰਨ ਦੇ ਲਈ ਬਹੁਤ ਕੁ ਸਨਮ ਲੋਗਾ ਇਹ ਸਭਿਆਚਾਰਕ ਤੋਂ ਅਰਧ ਤੇ ਵਿਲੇ ਲੱਗਿਆ ਕਰਨਗੇ ਜਿਹੜੇ ਅਸੀਂ ਆਪਣਾ ਵਿਰਸਾ ਵੀ ਰਾਂਗੇ ਤੇ ਸਾਰਿਆਂ ਦਾ ਭੁੱਲ ਗਏ ਆ ਉਹ ਵਾਪਸ ਆਊਗਾ ਸਾਡੇ ਬੱਚੇ ਪਾਕਿਸਤਾਨ ਲਾਹੌਰ ਦੀ ਯੂਨੀਵਰਸਿਟੀ ਦੇ ਵਿੱਚ ਪੜ੍ਹਨ ਜਾਣਗੇ ਉਹਨਾਂ ਦੇ ਇੱਧਰ ਹੋਣਗੇ ਪਿਆਰ ਵਧੂਗਾ ਫਿਰ ਸਾਡੇ ਗੁਰਦੁਆਰਾ ਸਾਹਿਬ ਹੈ ਰੋਸ਼ ਨਿਹਾਲਰਦਾਸ ਕਰਦੇ ہیں ਜਿਹੜੇ ਗੁਰਦੁਆਰੇ ਪਾਕਿਸਤਾਨ ਦੇ ਵਿੱਚ ਰਹੇਗੇ ਉਹਨਾਂ ਦੇ ਦਰਸ਼ਨ ਦਰਕਾਰ ਹੋਣ ਜੇ ਦਰਸ਼ਨ ਹੋਣਗੇ ਗੁਰੂ ਸਾਹਿਬ ਪਿਆਰ ਬਦਉਂਦੇ ਐ ਨਫ਼ਰਤ ਨੂੰ ਨਹੀਂ ਬਦਉਦੇ ਜਿੰਨ ਪ੍ਰੇਮ ਜਿਹਾ ਨਹੀਂ ਹੋ ਸਕਦਾ ਤੈਨਹੀ ਪ੍ਰੇਮ ਪ੍ਰਪਾਇ 10ਵੇਂ ਪਾਛਾ ਦਾ ਹੁਕਮ ਹੈ ਅਸੀਂ ਅੱਜ ਇੱਥੇ ਪ੍ਰੇਮ ਵਧਾਉਣ ਨੂੰ ਆਏ ਹੋਏ ਹਾਂ ਜਿਹੜੀਆਂ ਕਬਰ ਵਿਛੜ ਗਈ ਹੈ ਮੈਦੀ ਹੈ ਗਏ ਸੰਗਰੂਰ ਦਾ ਸੀਗਾ ਮੇਰੇ ਹਲਕੇ ਦੇ ਵਿੱਚ ਮੁਸਲਮਾਨ ਹੈ ਉਹ ਹੰਨਾ ਦੀਆਂ ਬਿਆਹਾਂ ਸ਼ਾਦੀਆਂ ਪਾਕਿਸਤਾਨ ਛੋਈਆਂ ਜਿੰਨੀਆਂ ਨੂੰ ਮੈਂ ਵੀਜੇ ਲੈ ਕੇ ਜਾਂਦਾ ਕਈਆਂ ਦੇ ਕੰਮ ਕਰੋਂਦਾ ਹੈ ਜੋ ਕਰਕੇ ਜਿਹੜੇ ਪਾਕਿਸਤਾਨ ਤੋਂ ਉਹਨਾਂ ਦੇ ਰਿਸ਼ਤੇ ਚੜ ਰਹੇ ਹੈ ਉਹਨਾਂ ਨੂੰ ਇੱਥੋਂ ਭਾਗੇ ਤੋਂ ਲੈ ਕੇ ਦਿੱਲੀ ਜਾ ਕੇ ਲਾ ਦਿੰਦੇ ਹੈ ਵੈਕਸੀਨ ਨੂੰ ਲੁੱਤੇ ਹਰੇ ਕੋ ਵੀ ਲਾਉਂਦੇ ਇੰਨਾ ਖਤਰਾ ਮੁਸਲਮਾਨਾਂ ਤੇ ਪਾ ਦਿੰਦੇ ਹੈ ਕਿ ਦਿੱਲੀ ਦੇ ਵਿੱਚ ਹਾਟਨ ਦਾ ਘਰ ਥਾ ਔਰ ਘਰ ਥਾ ਫਿਰ ਉਹ ਵਾਪਸ ਬਲੇਰ ਕੋਲੇ ਲੈ ਕੇ ਆਉਂਦੇ ਹੈ ਵੈਂਟਰੀ ਦਾ ਖਰਚਾ ਤੋ ਟੂਗਾ ਵੈਂਟਰੀ ਦੇ ਕੋਲੇ ਅਜੇ ਵੀ ਵਾਪਸ ਨਾ ਮੁੜੇ ਜਿਹੜੇ ਹਥਿਆਰ ਹੈ ਨਹੀਂਗੇ ਜੇ ਹੈ ਨਹੀਂਗੇ ਤਾਂ ਫੇਰ ਜੀ ਸੁਣਾ ਹਮਗੀ ਤੇ ਇਥੇ ਅਮਨ ਪੈਦਾ ਹੋਊਗਾ ਸੋਈ ਸਾਰੀਆਂ ਚੀਜ਼ਾਂ ਆਪਾਂ ਦੇਖੀਏ ਕਿ ਸਾਡੇ ਨਾਲ ਕਿਹੜਾ ਕਸ਼ਟ ਆ ਪੈ ਰਿਹਾ ਹੈ ਤੇ ਮੈਂ ਬੇਨਤੀ ਕਿਸਾਨ ਯੂਨੀਅਨ ਨੂੰ ਹੀ ਕਰੂੰਗਾ ਕਿ ਜੇ ਸਾਡੀ ਗੱਲ ਮੰਨਣਗੇ ਅਸੀਂ ਅਗਲੇ ਮਹੀਨੇ ਛੜੀ ਵਾਲੇ ਵੀ ਇਹੋ ਜਿਹਾ ਇਕੱਠ ਕਰਾਂਗੇ ਉੱਥੇ ਆ ਜਾਣ ਜੇ ਉੱਥੇ ਉਹਨਾਂ ਨੇ ਸਾਨੂੰ ਲੰਡੀ ਚੂਹੀ ਦੇਣੀ ਹੈ ਤੇ ਫੇਰ ਅਸੀਂ ਛੁਲੇ ਬਾੜ ਕੇ ਵੀ ਕਰਾਂਗੇ ਇਹਦੇ ਨਾਲ ਤੁਹਾਡੀ ਦਸਗੰਮੀ ਹੋਊ ਜੀ ਜਿਹੜੀ ਪਾਰਟੀ ਵਫਾਰ ਵਧਾਉਣਾ ਚਾਹਦੀ